ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਕਤੂਬਰ ਮਹੀਨੇ ਦੀਆਂ ਪੈਨਸ਼ਨਾਂ ਅਪਡੇਟ ਤੁਹਾਨੂੰ ਦਿਆਂਗੇ ਔਰ ਇੱਕ ਨਵੀਂ ਜੋ ਸਕੂਲਾਂ ਬਾਰੇ ਅਪਡੇਟ ਆ ਰਹੀ ਹੈ, ਜੋ ਆਉਂਦੇ ਮਹੀਨੇ ਦੇ ਵਿੱਚ ਲਾਗੂ ਹੋਵੇਗੀ, ਉਹ ਵੀ ਤੁਹਾਨੂੰ ਦੱਸਾਂਗੇ ਤੇ ਪੈਨਸ਼ਨ ਕਿੰਨੀ ਆਵੇਗੀ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਸੋ ਇਹ ਸਾਰੀਆਂ ਖਬਰਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਇੱਕ ਜੋ ਅੱਜ ਵੱਡੀ ਖਬਰ ਆ ਰਹੀ ਹੈ ਪੰਜਾਬ ਦੇ ਲਈ, ਪੰਜਾਬ ਦੇ ਇੱਕ ਮਸ਼ਹੂਰ ਸਿੰਗਰ ਨੇ, ਉਹਨਾਂ ਦਾ ਨਾਮ ਹੈ ਰਾਜਵੀਰ ਜਵੰਧਾ, ਜਿਨ੍ਹਾਂ ਦਾ ਅੱਜ ਤੜਕੇ ਸਵੇਰੇ ਐਕਸੀਡੈਂਟ ਹੋਇਆ ਤੇ ਐਕਸੀਡੈਂਟ ਗੰਭੀਰ ਹੋਇਆ ਤੇ ਉਹ ਇਸ ਵਕਤ ਜਿਹੜੀ ਆ ਗੰਭੀਰ ਹਾਲਤ ਦੇ ਵਿੱਚ ਫੋਰਟਿਸ ਹਸਪਤਾਲ ਮੋਹਾਲੀ ਵਿਖੇ ਦਾਖਲ ਨੇ। ਰਾਜਵੀਰ ਜਵੰਧਾ ਕਾਫੀ ਚਰਚਿਤ ਸਿੰਗਰ ਆ ਪੰਜਾਬ ਸੂਬੇ ਦਾ ਔਰ ਅੱਜ ਤੜਕੇ ਸਵੇਰੇ ਜਿਹੜੇ ਉਹ ਬਾਈਕ ਰਾਈਡਿੰਗ 'ਤੇ ਜਾ ਰਹੇ ਸੀ ਹਿਮਾਚਲ ਦੇ ਬੱਦੀ ਸ਼ਹਿਰ ਦੇ ਵਿੱਚ, ਉਹਨਾਂ ਦੇ ਬਾਈਕ ਦੇ ਅੱਗੇ ਕੋਈ ਪਸ਼ੂ ਆ ਗਿਆ, ਕੀ ਹੋ ਗਿਆ ਇਹ ਪਰਮਾਤਮਾ ਜਾਣਦਾ। ਸੋ ਉਹਨਾਂ ਦਾ ਐਕਸੀਡੈਂਟ ਹੋਇਆ ਅਤੇ ਉਹਨਾਂ ਦੇ ਸਿਰ 'ਤੇ ਜਿਹੜੀ ਆ ਗੰਭੀਰ ਸੱਟ ਲੱਗੀ ਹੈ ਅਤੇ ਇਸ ਵੇਲੇ ਉਹ ICU ਦੇ ਵਿੱਚ ਭਰਤੀ ਨੇ ਫੋਰਟਿਸ ਹਸਪਤਾਲ ਮੋਹਾਲੀ ਵਿਖੇ। ਸੋ ਜਿੱਥੇ ਆਪਾਂ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ ਅਤੇ ਤੁਸੀਂ ਸਾਰੇ ਵੀ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਜ਼ਰੂਰ ਕਰੋ। ਪਰਮਾਤਮਾ ਅੱਗੇ ਅਰਦਾਸ ਹੈ ਜੀ ਸਾਡੀ ਕਿ ਇਹ ਸਿੰਗਰ ਦੀ ਜਿਹੜੀ ਆ ਆਉਂਦੇ ਦਿਨਾਂ ਦੇ ਵਿੱਚ ਸਿਹਤ ਹੈ ਜਿਹੜੀ ਉਹ ਚੰਗੀ ਹੋ ਜਾਏ। ਸੋ ਇਹ ਪਰਮਾਤਮਾ ਮਿਹਰ ਕਰਨ। ਸੋ ਹੁਣ ਆਪਾਂ ਆਵਾਂਗੇ ਜੀ ਪੈਨਸ਼ਨਾਂ 'ਤੇ। ਸਭ ਤੋਂ ਪਹਿਲਾਂ ਪੈਨਸ਼ਨਾਂ ਦੀ ਗੱਲ ਕਰਾਂਗੇ, ਕਿਉਂਕਿ ਸਾਨੂੰ ਕਾਫੀ ਸਾਡੇ ਭੈਣ ਭਰਾ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ ਜਿਹਨਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਸਾਨੂੰ ਮੈਸੇਜ ਕਰਦੀਆਂ ਨੇ ਕਿ ਸਾਨੂੰ ਪੈਨਸ਼ਨ ਦੀ ਅਪਡੇਟ ਦਿਓ। ਸੋ ਪਿਛਲੇ ਮਹੀਨੇ ਸਤੰਬਰ ਮਹੀਨੇ ਦੀਆਂ ਪੈਨਸ਼ਨਾਂ ਜਿਹੜੀਆਂ ਨੇ 3-4 ਤਰੀਕ ਤੋਂ ਪੈਣੀਆਂ ਸ਼ੁਰੂ ਹੋ ਗਈਆਂ ਸੀ। ਕਿਉਂ ਸ਼ੁਰੂ ਹੋ ਗਈਆਂ ਸੀ? ਉਹਦੇ ਕਾਰਨ ਸੀ ਕਿਉਂਕਿ ਪੈਨਸ਼ਨਾਂ ਵੈਸੇ 8 ਤਰੀਕ ਤੋਂ ਬਾਅਦ ਜਾਰੀ ਹੁੰਦੀਆਂ ਹੁੰਦੀਆਂ ਨੇ, ਪਰ ਪਿਛਲੇ ਮਹੀਨੇ ਕਿਉਂਕਿ ਹੜ੍ਹਾਂ ਦੀ ਮਾਰ ਪੰਜਾਬ ਦੇ ਕਾਫੀ ਜ਼ਿਲ੍ਹੇ ਝੱਲ ਰਹੇ ਸੀ, ਸੋ ਪੰਜਾਬ ਸਰਕਾਰ ਨੇ ਆਪਣੇ ਅਫਸਰਾਂ ਨੂੰ ਨਿਰਦੇਸ਼ ਜਿਹੜੇ ਆ ਦਿੱਤੇ ਸੀ ਕਿ ਪੈਨਸ਼ਨਾਂ ਜਿਹੜੀਆਂ ਨੇ ਉਹ ਸਮੇਂ ਸਿਰ ਇਹਨਾਂ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਪਹੁੰਚਣੀਆਂ ਕੀਤੀਆਂ ਜਾਣ, ਭਾਵੇਂ ਉਹ ਹੈਂਡੀਕੈਪ ਲਾਭਪਾਤਰੀ ਨੇ, ਬਜ਼ੁਰਗ ਨੇ, ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਪੈਨਸ਼ਨਾਂ ਲੱਗੀਆਂ ਨੇ। ਸੋ ਉਹਨਾਂ ਨੂੰ ਪੈਨਸ਼ਨਾਂ ਜਿਹੜੀਆਂ ਨੇ 4-5 ਤਰੀਕ ਤੋਂ ਮਿਲਣੀਆਂ ਸ਼ੁਰੂ ਹੋ ਗਈਆਂ ਸੀ। ਸੋ ਅਕਤੂਬਰ ਮਹੀਨੇ ਦੇ ਵਿੱਚ ਵੀ ਪੈਨਸ਼ਨਾਂ ਜਿਹੜੀਆਂ ਨੇ ਸਮੇਂ ਸਿਰ ਜਾਰੀ ਹੋਣ ਦੀ ਉਮੀਦ ਹੈਗੀ ਆ। ਕਾਰਨ ਦੋ ਨੇ, ਇੱਕ ਤਾਂ ਹੜ੍ਹਾਂ ਦੀ ਮਾਰ ਹਾਲੇ ਵੀ ਪੰਜਾਬ ਝੱਲ ਰਿਹਾ, ਕਾਫੀ ਖੇਤਰ ਹੜ੍ਹਾਂ ਦੀ ਮਾਰ ਹੇਠ ਨੇ। ਸੋ ਹੜ੍ਹ ਦੇ ਹਾਲਾਂਕਿ ਜਿਹੜੀ ਸਿਚੁਏਸ਼ਨ ਹੈ, ਜਿਹੜਾ ਠੀਕ ਠਾਕ ਹੈ ਮਾਹੌਲ, ਹੜ੍ਹਾਂ ਤੋਂ ਹੁਣ ਪੰਜਾਬ ਉੱਭਰਨਾ ਸ਼ੁਰੂ ਹੋ ਚੁੱਕਿਆ, ਪਰ ਜਿੱਥੇ ਕਾਫੀ ਨੁਕਸਾਨ, ਕਾਫੀ ਮਾਲੀ ਨੁਕਸਾਨ ਹੋਇਆ ਪੰਜਾਬ ਦਾ ਹੜ੍ਹਾਂ ਦੇ ਵਿੱਚ, ਸੋ ਇਸ ਕਰਕੇ ਪੈਨਸ਼ਨਾਂ ਇਸ ਵਾਰ ਵੀ ਜਲਦੀ ਜਾਰੀ ਹੋਣ ਦੀ ਉਮੀਦ ਹੈਗੀ ਆ। ਅਤੇ ਦੂਜੇ ਪਾਸੇ ਕਿ ਤਿਉਹਾਰਾਂ ਦਾ ਮਹੀਨਾ ਦੀਵਾਲੀ ਹੈ ਜੀ, ਅਤੇ ਅੱਗੇ ਜਿਹੜੇ ਹੋਰ ਵੀ ਤਿਉਹਾਰ ਆ ਰਹੇ ਨੇ, ਅਤੇ ਇਹਨਾਂ ਤਿਉਹਾਰਾਂ ਦੇ ਮੱਦੇਨਜ਼ਰ ਹੋ ਸਕਦਾ ਕਿ ਅਗਲੇ ਮਹੀਨੇ ਯਾਨੀ ਕਿ ਅਕਤੂਬਰ ਮਹੀਨੇ ਦੀਆਂ ਜਿਹੜੀਆਂ ਪੈਨਸ਼ਨਾਂ ਨੇ ਉਹ 3-4 ਅਕਤੂਬਰ ਤੋਂ ਜਾਰੀ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਰਹੱਦੀ ਜ਼ਿਲ੍ਹਿਆਂ ਦਾ ਨੰਬਰ ਪਹਿਲਾਂ ਲੱਗ ਸਕਦਾ, ਜਿਹੜੇ ਛੋਟੇ ਜ਼ਿਲ੍ਹੇ ਹੈਗੇ ਆ ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਸ੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਪਹਿਲਾਂ ਪੈਨਸ਼ਨਾਂ ਜਾਰੀ ਹੋ ਸਕਦੀਆਂ ਨੇ। ਉਸ ਤੋਂ ਬਾਅਦ ਵੱਡੇ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਜਾਰੀ ਹੋ ਜਾਣਗੀਆਂ। ਕੁੱਲ ਮਿਲਾ ਕੇ ਯਾਨੀ ਕਿ 15 ਅਕਤੂਬਰ ਆਉਂਦੇ ਆਉਂਦੇ ਬਹੁਤੇ ਖੇਤਰਾਂ ਦੇ ਵਿੱਚ, ਹੋ ਸਕਦਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਜਾਣ।
ਸੋ ਇੱਦਾਂ ਦੀ ਅਪਡੇਟ ਸਾਨੂੰ ਲੱਗਦੀ ਹੈ। ਜੇਕਰ ਗੱਲ ਕਰਦੇ ਹਾਂ ਪੈਨਸ਼ਨਾਂ ਵਧਣਗੀਆਂ ਕਿ ਨਹੀਂ, ਤੇ ਕਲੀਅਰ ਕੱਟ ਆਪਣੀ ਸਿੱਧੀ ਗੱਲ ਹੈ, ਆਪਾਂ ਗੱਲ ਜਿਹੜੀ ਆ ਘੁਮਾ ਫਿਰਾ ਕੇ ਨਹੀਂ ਕਰਦੇ। 1500 ਰੁਪਈਆ ਪੈਨਸ਼ਨਾਂ ਤੁਹਾਡੇ ਖਾਤੇ ਦੇ ਵਿੱਚ ਆਉਣਗੀਆਂ। ਹਾਲੇ ਕੋਈ ਸਰਕੂਲਰ, ਕੋਈ ਨਵਾਂ ਨੋਟਿਸ, ਕੋਈ ਨਵੀਂ ਅਪਡੇਟ ਪੰਜਾਬ ਸਰਕਾਰ ਪਾਸਿਓਂ ਨਹੀਂ ਹੈ ਕਿ ਪੈਨਸ਼ਨ ਦੇ ਵਿੱਚ ਕੋਈ ਵਾਧਾ ਕੀਤਾ ਜਾਵੇ। ਹਾਲਾਂਕਿ ਅਸੀਂ ਮੰਗ ਜ਼ਰੂਰ ਚੱਕਦੇ ਹਾਂ, ਆਪਣੇ ਭੈਣ ਭਰਾਵਾਂ ਦੀ, ਬਜ਼ੁਰਗਾਂ ਦੀ ਆਵਾਜ਼ ਹੈ ਜਿਹੜੀ ਉਹ ਬੁਲੰਦ ਕਰਦੇ ਰਹਾਂਗੇ ਅਤੇ ਇਹ ਮੰਗ ਵੀ ਹੈ ਸਰਕਾਰ ਤੋਂ ਕਿ ਬਾਕੀ ਸੂਬੇ ਵੀ ਜਿਹੜੇ ਆ ਪੈਨਸ਼ਨਾਂ ਵਧਾ ਰਹੇ ਨੇ ਅਤੇ ਪੰਜਾਬ ਦੇ ਵਿੱਚ ਵੀ ਪੈਨਸ਼ਨਾਂ ਵਧਣੀਆਂ ਲਾਜ਼ਮੀ ਨੇ ਅਤੇ ਇਹ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਪੈਨਸ਼ਨਾਂ ਦਾ ਵਾਧਾ ਕੀਤਾ ਜਾਵੇ। ਇਹ ਸਾਡੀ ਮੰਗ ਵੀ ਹੈ, ਸਾਡੀ ਬੇਨਤੀ ਵੀ ਹੈ ਪੰਜਾਬ ਸਰਕਾਰ ਦੇ ਅੱਗੇ। ਸੋ ਕੁੱਲ ਮਿਲਾ ਕੇ ਜੀ ਕਹਾਣੀ ਇਹ ਕਹਿੰਦੀ ਹੈ ਕਿ ਅਕਤੂਬਰ ਮਹੀਨੇ ਦੀਆਂ ਪੈਨਸ਼ਨਾਂ ਆਉਣਗੀਆਂ ਜਲਦੀ, 1500 ਰੁਪਈਆ ਤੁਹਾਡੇ ਖਾਤੇ ਪੈਣਗੀਆਂ। ਅਤੇ ਇਸ ਤੋਂ ਇਲਾਵਾ ਜੋ ਇੱਕ ਨਵੀਂ ਅਪਡੇਟ ਤੁਹਾਨੂੰ ਸਕੂਲਾਂ ਬਾਰੇ ਦੇਣੀ ਹੈ ਜੀ, 1 ਅਕਤੂਬਰ ਤੋਂ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਟਾਈਮਿੰਗ ਜਿਹੜੀ ਹੈ ਚੇਂਜ ਹੋ ਰਹੀ ਹੈ। ਸੋ ਸਾਡੇ ਕਾਫੀ ਜਿਹੜੇ ਸਰੋਤੇ ਨੇ, ਉਹਨਾਂ ਦੇ ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਅਤੇ ਉਹਨਾਂ ਨੂੰ ਦੱਸ ਦਈਏ 1 ਅਕਤੂਬਰ ਤੋਂ ਸਕੂਲਾਂ ਦੇ ਵਿੱਚ ਸਮੇਂ ਦੀ ਜਿਹੜੀ ਤਬਦੀਲੀ ਹੋ ਰਹੀ ਹੈ ਅਤੇ ਜਿਹੜੇ ਸਕੂਲ 8:30 ਵਜੇ ਲੱਗਦੇ ਸੀ, ਉਹ ਹੁਣ 8 ਵਜੇ ਤੋਂ ਲੱਗਿਆ ਕਰਨਗੇ। 2:20 'ਤੇ ਜਿਹੜੀ ਆ ਪ੍ਰਾਇਮਰੀ ਸਕੂਲਾਂ ਦੇ ਵਿੱਚ ਅਤੇ 2:50 'ਤੇ ਜਿਹੜੀ ਆ ਸੈਕੰਡਰੀ ਸਕੂਲਾਂ ਦੇ ਵਿੱਚ ਛੁੱਟੀ ਦੀ ਜਿਹੜੀ ਘੋਸ਼ਣਾ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ। ਸੋ ਇਹ ਟਾਈਮਿੰਗ ਦੀ ਜਿਹੜੀ ਚੇਂਜਿੰਗ ਹੈ, ਇਹ ਅਕਤੂਬਰ ਦੇ 1 ਤਰੀਕ ਤੋਂ ਜਿਹੜੀ ਆ ਲਾਗੂ ਹੋਏਗੀ। ਸੋ ਇਹ ਸਾਰੀਆਂ ਗੱਲਬਾਤਾਂ ਨੇ। ਜੇਕਰ ਤੁਹਾਡੇ ਕੋਈ ਕੁਐਸਚਨ, ਸਵਾਲ ਨੇ, ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਆ ਜੀ ਅਤੇ ਉਹਦੇ ਅਸੀਂ ਤੁਹਾਨੂੰ ਜਵਾਬ ਦਿਆਂਗੇ। ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਕਹਾਂਗੇ, ਮਸ਼ਹੂਰ ਪੰਜਾਬੀ ਸਿੰਗਰ ਰਾਜਵੀਰ ਜਵੰਧਾ ਜੋ ਕਿ ਇਸ ਵੇਲੇ ICU ਦੇ ਵਿੱਚ ਨੇ, ਸੋ ਉਹਨਾਂ ਦੀ ਚੜ੍ਹਦੀ ਕਲਾ ਦੀ ਆਪਾਂ ਅਰਦਾਸ ਜ਼ਰੂਰ ਕਰੀਏ। ਪਰਮਾਤਮਾ ਅੱਗੇ ਅਰਦਾਸ ਹੈ ਉਹ ਜਲਦੀ ਜਲਦੀ ਸਵਸਥ ਹੋਣ, ਠੀਕ ਹੋਣ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।